ਸਤਿ ਸ੍ਰੀ ਅਕਾਲ ਦੋਸਤੋ, Bhai Amritpal Singh ਅਤੇ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਹੋਰ ਸਿੰਘ ਜੋ ਕਿ 10 ਦੇ ਕਰੀਬ ਗਿਣਤੀ ਦੇ ਵਿੱਚ ਹਨ ਅਤੇ ਇਸ ਮੌਕੇ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਹਨ। ਤੇ ਦੋਸਤੋ, ਉੱਥੇ ਹੀ ਵੱਡੀ ਖਬਰ ਸਾਹਮਣੇ ਆਈ ਹੈ, ਜਿਵੇਂ ਕਿ ਨੈਸ਼ਨਲ ਨਿਊਜ਼ ਤੇ ਵੀ ਇਹ ਖਬਰ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ ਕਿ Bhai Amritpal Singh ਅਤੇ ਹੋਰਾਂ ਸਿੰਘਾਂ ਦੀ ਬੈਰਕ ਦੇ ਵਿੱਚ ਅਤੇ ਇੱਥੋਂ ਤੱਕ ਕਿ ਬਾਥਰੂਮ ਦੇ ਵਿੱਚ ਪ੍ਰਸ਼ਾਸਨ ਵੱਲੋਂ ਸਪਾਈ ਕੈਮਰੇ ਲਗਾਏ ਗਏ ਸਨ ਅਤੇ ਉਸ ਤੋਂ ਬਾਅਦ ਜਦੋਂ Bhai Amritpal Singh ਦੁਆਰਾ ਇਹਨਾਂ ਚੀਜ਼ਾਂ ਦੀ ਘੋਖ ਕੀਤੀ ਗਈ ਤਾਂ ਇਹ ਗੱਲ ਬਿਲਕੁਲ ਦਰੁਸਤ ਨਿਕਲੀ ਕਿ ਉੱਥੇ ਸੱਚਮੁੱਚ ਸਪਾਈ ਕੈਮਰੇ ਲੱਗੇ ਹੋਏ ਸਨ, ਜਿਹੜੇ ਕਿ ਇੱਕ ਜੀਓ ਦੀ ਡੋਂਗਲ ਦੇ ਨਾਲ ਨੈਟਵਰਕ ਕੀਤੇ ਗਏ ਸਨ, ਜਿਸ ਦੇ ਕਰਕੇ ਇਸ ਦੀ ਫੁਟੇਜ ਕਿਤੇ ਹੋਰ ਜਾ ਰਹੀ ਸੀ। ਪਰ ਜਦੋਂ ਇਸ ਦੀ ਸ਼ਿਕਾਇਤ ਡੀਐਮ ਨੂੰ ਕੀਤੀ ਗਈ ਤਾਂ ਉਸ ਤੋਂ ਬਾਅਦ Bhai Amritpal Singh ਅਤੇ ਉਹਨਾਂ ਸਿੰਘਾਂ ਤੇ ਹੀ ਉਲਟ ਕਾਰਵਾਈ ਕਰਦੇ ਹੋਏ ਉਹਨਾਂ ਤੇ ਝੂਠੇ ਇਲਜ਼ਾਮ ਲਗਾਏ ਗਏ ਤੇ ਆਪਣੇ ਕੋਲੋਂ ਹੀ ਮੋਬਾਈਲ ਫੋਨਸ ਅਤੇ ਹੋਰ ਚੀਜ਼ਾਂ ਪਾ ਕੇ ਇਹ ਕਿਹਾ ਗਿਆ ਕਿ ਇਹ ਇਹਨਾਂ ਸਿੰਘਾਂ ਦੇ ਕੋਲੋਂ ਹੀ ਬਰਾਮਦ ਹੋਏ ਹਨ।
ਉਹਨਾਂ ਦੇ ਕੋਲੋਂ ਹੋਈ ਹੈ।
ਜਿਸ ਤੋਂ ਬਾਅਦ ਕਿ ਹੁਣ ਇਸ ਮਾਮਲੇ ਦੇ ਵਿੱਚ Bhai Amritpal Singh ਸਾਹਮਣੇ ਆਏ ਨੇ ਅਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਤੋਂ ਕੁਝ ਵੀ ਬਰਾਮਦ ਨਹੀਂ ਹੋਇਆ ਸੀ, ਇਹ ਸਭ ਕੁਝ ਝੂਠ ਹੈ। ਆਓ ਬਾਕੀ ਹੁਣ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Bhai Amritpal Singh, Dibrugarh ਜੇਲ੍ਹ ਅਸਾਮ ਤੋਂ। ਅੱਜ 19 ਫਰਵਰੀ ਤਰੀਕ ਹੈ। ਲਗਭਗ ਸਾਨੂੰ ਇੱਕ ਸਾਲ ਪੂਰਾ ਇੱਥੇ ਡਿਬਰੂਗੜ੍ਹ ਜੇਲ੍ਹ ਚ ਆਇਆਂ ਨੂੰ ਹੋ ਗਿਆ। ਪਰ ਜਿਹੜੀਆਂ ਪਿਛਲੇ ਇੱਕ ਸਾਲ ਤੋਂ ਜਿਹੜੀ ਤਾੜਨਾ ਤੇ ਜੋ ਕੁਛ ਇੱਥੇ ਹੋ ਰਿਹਾ, ਅਸੀਂ ਬਹੁਤ ਘੱਟ ਸੰਗਤਾਂ ਦੇ ਨਾਲ ਇਹ ਸਾਂਝੀ ਕਰਦੇ ਹਾਂ, ਕਿਉਂਕਿ ਸਾਨੂੰ ਵਾਰ-ਵਾਰ ਇਹ ਨਹੀਂ ਹੁੰਦਾ ਵੀ ਸਾਡੇ ਨਾਲ ਆਹ ਹੋ ਰਿਹਾ ਜੀ, ਉਹ ਹੋ ਰਿਹਾ। ਅਸੀਂ ਜੋ ਕੀਤਾ ਆਪਣੇ ਗੁਰੂ ਲਈ ਕੀਤਾ, ਕੌਮ ਲਈ ਕੀਤਾ, ਤੇ ਉਹਦੇ ਬਦਲੇ ਸਾਨੂੰ ਕੌਮ ਨੇ ਜਿੰਨਾ ਪ੍ਰੇਮ ਬਖਸ਼ਿਆ ਉਹ ਬਹੁਤ ਜ਼ਿਆਦਾ ਹੈ। ਪਰ ਹੁਣ ਚੀਜ਼ਾਂ ਜਿਹੜੀਆਂ ਹੱਦ ਤੋਂ ਵੱਧ ਹੋ ਗਈਆਂ। ਪਿਛਲੇ ਕੁਝ ਸਮੇਂ ਤੋਂ ਜਿਹੜਾ ਇਹਨਾਂ ਨੇ ਕੀ ਕੀਤਾ ਵੀ ਪਰਸੋਂ ਚੌਥ ਸਾਡੇ ਸੈੱਲਾਂ ਦੇ ਵਿੱਚ 16 ਤਰੀਕ ਨੂੰ ਹਿਡਨ ਕੈਮਰੇ ਇਹ ਆਏ ਇਲੈਕਟ੍ਰੀਸ਼ੀਅਨ ਦੇ ਰੂਪ ਦੇ ਵਿੱਚ ਤੇ ਹਿਡਨ ਕੈਮਰੇ ਲਾ ਕੇ ਚਲੇ ਗਏ। ਉਹ ਹਿਡਨ ਕੈਮਰੇ ਜਿਹੜੇ ਸੀ ਬਲਬ ਹੋਲਡਰ ਹੁੰਦਾ ਉਹਦੇ 'ਚ ਇਹਨਾਂ ਨੇ ਲਾਏ ਆ। ਔਰ ਉਹ ਜਦੋਂ ਸਾਨੂੰ ਥੋੜ੍ਹਾ ਜਿਹਾ ਡਾਊਟ ਹੋਇਆ, ਅਸੀਂ ਹਿਡਨ ਕੈਮਰੇ ਲਾਏ। ਉਹਨੂੰ ਲਾਉਣ ਤੋਂ ਬਾਅਦ 'ਚ ਅਸੀਂ ਲੋਕਲ ਡੀਐਮ ਨੂੰ ਇੱਥੇ ਬੁਲਾਇਆ, ਜਿਹੜਾ ਡਿਊਟੀ ਮੈਜਿਸਟ੍ਰੇਟ ਸੀ, ਉਹਦੇ ਸਾਹਮਣੇ ਉਹ ਲਾਏ ਦਿਖਾਏ, ਸਾਰੇ ਜੇਲ੍ਹ ਦੇ ਸਟਾਫ ਦੇ ਸਾਹਮਣੇ ਉਹ ਲਾਏ ਦਿਖਾਏ ਵੀ ਇਹ ਹਿਡਨ ਕੈਮਰੇ ਬਾਥਰੂਮਾਂ ਤੱਕ ਸਾਡੇ ਲੱਗੇ ਹੋਏ ਆ, ਹੈਂ। ਔਰ ਇਹ ਕੈਮਰੇ ਦੀ ਫੁਟੇਜ ਜਿਹੜੀ ਸੀ ਉਹ ਇੱਕ ਜੀਓ ਦੀ ਡੋਂਗਲ ਉਹਨਾਂ ਨੇ ਇੱਕ ਸਵਿਚ ਬੋਰਡ 'ਚ ਲਗਾ ਕੇ ਲਾਈ ਸੀ, ਜਿਹੜੀ ਡੋਂਗਲ ਦੇ ਵਿੱਚ ਇਹਨਾਂ ਨੇ ਉਹ ਇੱਕ ਫੁਟੇਜ ਨੂੰ ਅੱਗੇ ਭੇਜਦੇ। ਸੋ ਇਸ ਕਰਕੇ ਉਹ 2 ਘੰਟੇ 'ਚ ਹੀ ਅਸੀਂ ਫੜ ਲਈ। ਜਦੋਂ ਇਹਨਾਂ ਨੂੰ ਬੁਲਾਇਆ ਤੇ ਇਹ ਕਹਿੰਦੇ ਅਗਲੇ ਦਿਨ, ਅਗਲੇ ਦਿਨ ਇਹ 200 300 ਪੁਲਿਸ ਵਾਲਾ।
ਬੀਬੀ ਨਾਲ ਕਰਾ ਗੱਲ, ਬੀਬੀ ਨਾਲ।
ਬੀਬੀ, ਆ ਗੱਲ ਕਰੀ ਛੇਤੀ, ਡੈਡੀ ਦਾ ਫੋਨ।
ਹੈਲੋ।
ਬੀਬੀ ਸਤਿ ਸ੍ਰੀ ਅਕਾਲ। ਤੂੰ ਐਂ ਗੱਲ ਸੁਣ ਕੇ ਇਹਨੂੰ ਦੱਸਤਾ ਤੇ ਇੱਥੇ ਦੂਜਾ ਨਾਂ ਕੀ ਹੈ, ਅਸੀਂ ਭੁੱਖ ਹੜਤਾਲ ਤੇ ਆ, ਅੱਜ 3-4 ਦਿਨ ਹੋ ਗਏ ਆ।
ਹਾਂਜੀ ਹਾਂਜੀ।
ਇਹਨਾਂ ਨੇ ਇੱਥੇ ਝੂਠ ਮਾਰਤਾ ਹੈ ਕਿ ਤੁਹਾਡੇ ਕੋਲੋਂ ਕੈਮਰੇ ਨਿਕਲ ਆਏ, ਉਹ ਨਿਕਲ ਆਏ, ਤੇ ਬਾਬੇ ਦੇ ਬਾਥਰੂਮਾਂ ਤੱਕ ਇਹਨਾਂ ਕੈਮਰੇ ਲਾਤੇ ਨੇ ਤੇ ਮੰਨ ਲਓ ਅੰਦਰਾਂ 'ਚ ਸਾਰੇ ਬਹੁਤ ਖੁਫੀਆ ਕੈਮਰੇ ਲਾਤੇ ਇਹਨਾਂ ਨੇ।
ਅੱਛਾ। ਹਾਂ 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 ਹਾਂ।
ਤੇ ਅਸੀਂ ਪਾਣੀ ਪੀਣਾ ਵੀ ਛੱਡਿਆ ਹੈ ਕਿ ਸਾਨੂੰ ਪੰਜਾਬ ਲਿਆਓ। ਤੇ ਇੱਥੇ ਤੁਸੀਂ ਆ ਜਿਹੜੀ ਮੇਰੀ ਗੱਲ ਹੈ ਸਾਰੀ ਗਾਂਹ ਤੋਰ ਦਿਓ, ਤੇ ਤੁਸੀਂ ਵੀ ਆਪਣੀ ਇੱਧਰ ਭੁੱਖ ਹੜਤਾਲ ਰੱਖ ਲਿਆ ਜੀ, ਤੇ ਬਾਬੇ ਦੀ ਮਾਤਾ ਨਾਲ ਗੱਲ ਕਰਕੇ ਤੇ ਆਪਦਾ ਜਿੱਥੇ ਜਾਣਾ ਉਹ ਉਹਨਾਂ ਦੇ ਨਾਲ ਚਲੇ ਆ ਜੀ ਸਾਰੇ।
ਹਾਂ ਹਾਂ। ਠੀਕ ਹੈ, ਠੀਕ ਹੈ, ਠੀਕ ਹੈ।
ਹੈਂ। ਤੇ ਆਹ ਜਿਹੜੀ ਕਾਸ਼ਨ, ਆਹ ਜਿਹੜੀ ਗੱਲ ਹੈ ਨਾ, ਇਹ ਮੰਨ ਲਓ ਕਿ ਇਹਨਾਂ ਨੇ ਕੈਮਰੇ ਬਾਬੇ ਦੇ ਲਾਤੇ ਤੇ ਝੂਠੇ ਇੱਥੇ ਮੋਬਾਈਲ ਕੱਢ ਕੇ ਤੇ ਕਹਿਤਾ ਕਿ ਬਾਬੇ ਕੋਲੋਂ ਫੜੇ ਨੇ, ਅੰਮ੍ਰਿਤਪਾਲ ਕੋਲੋਂ।
ਹਾਂ ਹਾਂ ਹਾਂ, ਇਹਨਾਂ ਨੇ ਅਗਾਂਹ ਸਾਜ਼ਿਸ਼ ਰਚਣੀ ਆ ਕੋਈ ਤੇ ਆਪ ਜਾਣੇ ਇਹਨੇ ਤੁਹਾਡੇ ਤੇ ਇਲਜ਼ਾਮ ਝੂਠੇ ਲਾਉਣੇ ਨੇ।
ਹਾਂ ਠੀਕ ਹੈ, ਤੇ ਤੂੰ
ਹਾਂ।
ਆ ਮੈਂ ਤੇਰੀ ਬਾਅਦ ਚ ਗੱਲ ਕਰਨਾ, ਬਾਬੇ ਜੀ ਨਾਲ ਕਰਾਉਣੀ ਤੇ।